ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਆ ਨਿਊ ਹਾਲੈਂਡ 3630 ਟਰੈਕਟਰ ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਲੈ ਕੇ ਹਾਜ਼ਰ ਹੋਏ ਹਾਂ ਨਿਊ ਹਾਲੈਂਡ 3630 ਟਰੈਕਟਰ। ਛਤਰੀ ਲੱਗੀ ਹੋਈ ਹੈਗੀ ਤੇ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ। MRF ਦੇ ਟਾਇਰ ਆ, 16 9 30 ਦੇ ਟਾਇਰ ਆ। ਵਧੀਆ ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਨਵੇਂ ਟਾਇਰ ਆ ਚਾਰੇ ਸਾਨੂੰ। ਸ਼ੋਰੂਮ ਕੰਡੀਸ਼ਨ ਟਰੈਕਟਰ ਦੋਸਤੋ, 2023 ਮਾਡਲ ਆ ਤੇ 8,82,000 ਰੁਪਏ ਦਾ ਰੇਟ ਰੱਖਿਆ ਗਿਆ। ਰੇਟ ਇਹਦਾ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਵੀਡੀਓ ਵਿੱਚ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਇੱਕ ਟਰੈਕਟਰ ਦੋਸਤੋ, ਤੇ ਰੰਗ ਪੇਂਟ ਪੱਖੋਂ ਵਧੀਆ ਸਾਫ਼ ਹੈ ਦੋਸਤੋ। Showroom condition tractor, 2023 top model tractor ਆ, ਪੰਜਾਬ ਨੰਬਰ ਹੈਗਾ ਤੇ ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ ਦੋਸਤੋ, ਸਰਵਿਸ ਹੋਈ ਵੀ ਆ। ਵਧੀਆ ਰੰਗ ਪੇਂਟ ਵਧੀਆ ਸਾਫ਼ ਪਿਆ, ਚਾਰੇ ਟਾਇਰ ਤੁਹਾਨੂੰ ਵਧੀਆ ਸਾਫ਼ ਮਿਲਣਗੇ। ਤਿੰਨ ਸਿਲੰਡਰ ਆ, power steering, dual clutch tractor ਆ ਤੇ ਸੀਟਾਂ ਤੋਂ ਕਵਰ ਵੀ ਨਹੀਂ ਲਾਹੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ। ਸਾਈਡ ਗੇਅਰ ਟਰੈਕਟਰ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ। ਤੇ ਬਾਕੀ ਨਿਊ ਹਾਲੈਂਡ 3630 ਟਰੈਕਟਰ ਹੈਗਾ, ਰੈਡ ਬਿਲਕੁਲ ਸਾਫ਼ ਹੈ ਦੋਸਤੋ। 16 9 28 ਦੇ ਟਾਇਰ ਆ, ਟਾਇਰ ਵਧੀਆ ਸਾਫ਼ ਪਿਆ, MRF ਦੇ ਟਾਇਰ ਆ ਤੇ ਘਰ ਦੀ ਖੇਤੀ ਤੇ ਚਲਾਇਆ ਹੋਇਆ ਟਰੈਕਟਰ ਦੋਸਤੋ। ਬਾਕੀ ਤੁਸੀਂ ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋਗੇ। ਬਾਕੀ ਕਾਗਜ਼ ਪੱਤਰ ਸਾਰੇ ਪੂਰੇ ਆ ਦੋਸਤੋ। ਅਗਲਾ ਟਰੈਕਟਰ ਆਪਣੇ ਕੋਲ ਸਵਰਾਜ 855 FE tractor ਦੋਸਤੋ, 2023 ਮਾਡਲ ਆ ਤੇ 7,90,000 ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਇਹਦਾ ਰੇਟ ਕੋਈ ਦੋਸਤੋ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਸਵਰਾਜ 855 FE tractor 5 star ਆ, ਬਿਲਕੁਲ ਟੌਪ ਮਾਡਲ ਟਰੈਕਟਰ ਦੋਸਤੋ। ਛਤਰੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ, power steering, dual clutch tractor ਆ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ, ਪੰਜਾਬ ਨੰਬਰ ਟਰੈਕਟਰ ਆ ਦੋਸਤੋ ਤੇ ਸਾਈਡ ਗੇਅਰ ਟਰੈਕਟਰ ਆ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਗੁੱਡਈਅਰ ਦੇ ਟਾਇਰ ਆ ਤੇ 16 9 28 ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਦੀ ਵਧੀਆ ਪਈ ਹੈਗੀ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਪੰਜਾਬ ਨੰਬਰ ਟਰੈਕਟਰ ਆ, ਰੰਗ ਪੇਂਟ ਬਿਲਕੁਲ ਸਾਫ਼ ਪਿਆ ਦੋਸਤੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਦੋਸਤੋ। ਬਾਕੀ ਤਿੰਨ ਸਿਲੰਡਰ ਆ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਹੈ, ਲੋਨ ਵਗੈਰਾ ਹੋ ਜਾਊਗਾ ਦੋਸਤੋ ਤੇ ਕਾਗਜ਼ ਪੱਤਰ ਸਾਰੇ ਪੂਰੇ ਆ ਟਰੈਕਟਰ ਦੇ। ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਗਾ, ਤੁਸੀਂ ਇੱਕ ਵਾਰ ਵੀਡੀਓ ਵਿੱਚ ਆਪਾਂ ਬਾਈ ਦਾ ਨੰਬਰ ਪਾ ਦਿੰਦੇ, ਤੁਸੀਂ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈ ਸਕਦੇ ਹੋ। ਬਾਕੀ ਤੁਸੀਂ ਦੇਖ ਸਕਦੇ ਹੋ, ਸੀਟਾਂ ਤੋਂ ਕਵਰ ਕੋਰ ਬਿਲਕੁਲ ਵੀ ਨਹੀਂ ਲਾਹੇ ਅਜੇ, ਸਾਈਡ ਗੇਅਰ ਟਰੈਕਟਰ ਆ।
ਤੇ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈਗਾ, ਵਧੀਆ ਟਰੈਕਟਰ ਦੋਸਤੋ। ਸਵਰਾਜ 855 ਐਫ ਟਰੈਕਟਰ ਆ। ਬਾਕੀ ਆਪਣਾ ਅਗਲੇ ਕੋਲੇ ਆਇਆ ਦੋਸਤੋ, ਆਪਣਾ ਅਗਲਾ ਟਰੈਕਟਰ ਹੈ 2022 ਮਾਡਲ ਆ, 13,50,000 ਰੁਪਏ ਇਹਦਾ ਰੇਟ ਰੱਖਿਆ ਟਰੈਕਟਰ ਦਾ। ਇਹ ਹੈਗਾ ਦੋਸਤੋ ਨਿਊ ਹਾਲੈਂਡ 5620 ਟਰੈਕਟਰ ਹੈਗਾ, ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ, 22 ਮਾਡਲ ਹੈਗਾ। ਤੁਸੀਂ ਦੇਖ ਸਕਦੇ ਹੋ, ਚਾਰੇ ਟਾਇਰ ਤੁਹਾਨੂੰ ਵਧੀਆ ਸਾਫ਼ ਤੇ ਨਵੇਂ ਮਿਲਣਗੇ। ਸ਼ੋਰੂਮ ਕੰਡੀਸ਼ਨ ਆ ਗਈ, ਛਤਰੀ ਲੱਗੀ ਹੋਈ ਹੈਗੀ, ਪਾਵਰ ਸਟੀਅਰਿੰਗ ਟਰੈਕਟਰ ਹੈਗਾ ਤੇ ਤਿੰਨ ਸਿਲੰਡਰ ਆ ਦੋਸਤੋ। ਰੰਗ ਪੇਂਟ ਵਧੀਆ ਸਾਫ਼ ਪਿਆ, ਬਿਲਕੁਲ ਜ਼ਬਰਦਸਤ ਟਰੈਕਟਰ ਦੋਸਤੋ। ਕਾਗਜ਼ ਪੱਤਰ ਵੀ ਸਾਰੇ ਪੂਰੇ ਹੈਗੇ ਤੇ ਬਾਈ ਨੇ ਹਜੇ ਤੇ ਕਾਗਜ਼ ਵੀ ਨਹੀਂ ਲਾਹੇ। ਤੇ ਬਾਕੀ ਗੱਲ ਕਰ ਲਈਏ ਟਾਇਰਾਂ ਦੀ, MRF ਦੇ ਟਾਇਰ ਆ, 16 9 30 ਦੇ ਵੱਡੇ ਟਾਇਰ ਆ ਦੋਸਤੋ ਤੇ ਸਾਈਡ ਗੇਅਰ ਟਰੈਕਟਰ ਆ। ਨਿਊ ਹਾਲੈਂਡ 5620 ਟਰੈਕਟਰ ਆ, ਮਗਰੈਡ ਬਿਲਕੁਲ ਸਾਫ਼ ਪਿਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਬਾਕੀ ਇਹਦਾ ਰੇਟ ਕੋਈ ਦੋਸਤੋ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਤੇ ਨਿਊ ਹਾਲੈਂਡ 5620 ਟਰੈਕਟਰ ਹੈਗਾ ਤੇ ਬਾਕੀ ਤੇ ਵੀ ਲੋਨ ਵਗੈਰਾ ਹੋ ਜਾਊਗਾ ਦੋਸਤੋ। ਤੇ ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਗਾ ਇਹ, ਤਾਂ ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਿੰਦੇ, ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈ ਸਕਦੇ ਹੋ। ਤੇ ਬਰਨਾਲੇ ਏਰੀਏ ਤੁਹਾਨੂੰ ਇਹ ਟਰੈਕਟਰ ਮਿਲਣਗੇ। New Holland 5620 tractor, side gear tractor ਹੈਗਾ, ਕੰਡੀਸ਼ਨ ਇਹਦੀ ਵਧੀਆ ਪਈ ਹੈਗੀ। ਤੇ ਬਾਕੀ ਦੋਸਤੋ, ਆਪਣੇ ਕੋਲ ਅਗਲਾ ਟਰੈਕਟਰ ਹੈ ਜੌਨਡੀਅਰ 5405 ਟਰੈਕਟਰ। ਇਹ ਹੈਗਾ 2020 ਮਾਡਲ, 11,35,000 ਰੁਪਏ ਦਾ ਰੇਟ ਰੱਖਿਆ ਹੈਗਾ। ਤੇ ਬਾਕੀ ਇਹਦਾ ਰੇਟ ਵੀ ਦੋਸਤੋ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਛਤਰੀ ਲੱਗੀ ਹੋਈ ਹੈ, ਡੈਕ ਵੀ ਲੱਗਿਆ ਹੋਇਆ ਤੇ ਬਾਕੀ ਮੂਹਰੇ ਵੇਟ ਲੱਗੇ ਹੋਏ ਟਰੈਕਟਰ ਦੇ ਨਾਲ ਤੇ ਪਾਵਰ ਸਟੀਅਰਿੰਗ ਟਰੈਕਟਰ ਆ ਦੋਸਤੋ। ਇਹ ਬਹੁਤ ਹੀ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਦੋਸਤੋ, ਟੌਪ ਮਾਡਲ ਆ, 23 ਮਾਡਲ ਟਰੈਕਟਰ ਦੋਸਤੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਰੰਗ ਪੇਂਟ ਵਧੀਆ ਸਾਫ਼ ਪਿਆ ਗਾ ਤੇ ਤਿੰਨ ਸਿਲੰਡਰ ਦੋਸਤੋ ਇਹਦੇ। ਜੌਨਡੀਅਰ 5405 ਟਰੈਕਟਰ ਆ, ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਦੋਸਤੋ। ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਹੈ ਜਾਂ ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈਣੀ ਹੋਵੇ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਬਰਨਾਲੇ ਏਰੀਏ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲਣਗੇ। ਤੇ ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ, ਡਾਵਰ ਤੇ ਟੰਡਾ ਤੁਹਾਨੂੰ ਨਾਲ ਮਿਲੂਗਾ। ਤੇ ਬਾਕੀ ਜੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਦੋਸਤੋ।